ਇਹ ਆਨਰੇਬਲ ਗਾਈਡੈਂਸ ਆਫ CM Punjab ਦੇ ਅੰਡਰ, ਐਜੂਕੇਸ਼ਨ ਮਿਨਿਸਟਰ ਸਾਹਿਬ ਦੇ ਅੰਡਰ ਇੱਕ ਨਵਾਂ ਉਪਰਾਲਾ ਕੱਢਿਆ, ਜਿਹਦੇ ਵਿੱਚ ਕਿ ਮੈਂਟਰਸ਼ਿਪ ਪ੍ਰੋਗਰਾਮ ਇੱਕ ਐਸਟੈਬਲਿਸ਼ ਕੀਤਾ ਹੈ। ਜਿਨ੍ਹਾਂ ਨੇ ਵੀ ਵੋਲੰਟਰੀ ਆਪਣਾ ਇੱਕ ਐਫਰਟ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਲੈਵਲ ਦੇ ਵਿੱਚ ਉਹਦਾ ਇੱਕ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾ ਸਕੇ, ਇੱਕ ਰਾਈਟ ਡਾਇਰੈਕਸ਼ਨ ਪ੍ਰੋਵਾਈਡ ਕੀਤੀ ਜਾ ਸਕੇ। ਹਰ ਇੱਕ ਆਫਿਸਰ ਨੂੰ ਇੰਡੀਵਿਜੂਅਲ ਇੱਕ ਸਕੂਲ ਐਲੋਕੇਟ ਕੀਤਾ ਹੈਗਾ, ਜਿਹਦੇ 'ਚ ਉਹ ਪਰਸਨਲ ਅਟੈਂਸ਼ਨ ਦੇਗਾ, which I think is a very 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 good step, ਜਿਹਦੇ ਨਾਲ ਕਿ ਬੰਦਾ ਓਨਰਸ਼ਿਪ ਲਏਗਾ। ਇੱਕ ਸੈਂਸ ਆਫ ਓਨਰਸ਼ਿਪ, ਇੱਕ ਸੈਂਸ ਆਫ ਬਿਲੋਂਗਿੰਗਨੈਸ the concept ਹੁੰਦਾ, ਉਹ ਚੀਜ਼ ਲੈ ਕੇ ਆ ਰਹੀ ਹੈ ਗਵਰਨਮੈਂਟ। ਤਾਂ ਜੋ ਉਹਨਾਂ ਦੇ ਅੱਗੇ ਆਪਾਂ ਲੈ ਕੇ ਆਵਾਂਗੇ, ਜੋ ਆਪਾਂ ਉਹਨਾਂ ਦੇ ਅੱਗੇ ਰੋਲ ਮਾਡਲਸ, ਜੋ ਆਪਾਂ ਸਿਚੁਏਸ਼ਨਸ ਉਹਨਾਂ ਦੇ ਅੱਗੇ ਲੈ ਕੇ ਆਵਾਂਗੇ, ਉਸ ਚੀਜ਼ ਨੂੰ ਉਹ ਗ੍ਰਾਸਪ ਕਰਕੇ ਬੈਟਰ ਲਰਨ ਕਰਦੇ ਹੈ।
ਹੈ, ਉਸ ਬਾਰੇ ਜਾਣਕਾਰੀ ਦਿਓ ਔਰ ਉਸ ਤੋਂ ਪਹਿਲਾਂ ਤੁਹਾਡਾ rajpura 'ਚ ਬਹੁਤ ਬਹੁਤ ਸਵਾਗਤ ਹੈ ਸਰ, ਪਲੀਜ਼ ਇਸ ਬਾਰੇ।
ਇਹ ਆਨਰੇਬਲ ਗਾਈਡੈਂਸ ਆਫ CM Punjab ਦੇ ਅੰਡਰ, ਐਜੂਕੇਸ਼ਨ ਮਿਨਿਸਟਰ ਸਾਹਿਬ ਦੇ ਅੰਡਰ ਇੱਕ ਨਵਾਂ ਉਪਰਾਲਾ ਕੱਢਿਆ, ਜਿਹਦੇ ਵਿੱਚ ਕਿ ਮੈਂਟਰਸ਼ਿਪ ਪ੍ਰੋਗਰਾਮ ਇੱਕ ਐਸਟੈਬਲਿਸ਼ ਕੀਤਾ ਹੈ, ਤਾਂ ਕਿ various officers in their own capacities, IAS officers ਹੋ ਗਏ, IPS officers ਦੀ ਇੱਕ ਲਿਸਟ ਸਰਕੂਲੇਟ ਹੋਈ ਹੈ, ਜਿਨ੍ਹਾਂ ਨੇ ਵੀ ਵੋਲੰਟਰੀ ਆਪਣਾ ਇੱਕ ਐਫਰਟ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਸਕੂਲ ਲੈਵਲ ਦੇ ਵਿੱਚ ਉਹਦਾ ਇੱਕ ਮੈਂਟਰਸ਼ਿਪ ਪ੍ਰੋਵਾਈਡ ਕੀਤੀ ਜਾ ਸਕੇ, ਇੱਕ ਰਾਈਟ ਡਾਇਰੈਕਸ਼ਨ ਪ੍ਰੋਵਾਈਡ ਕੀਤੀ ਜਾ ਸਕੇ, not on the administrative ground but ਇੱਕ ਟੀਚਰਸ ਦੇ ਨਾਲ ਇੰਟਰੈਕਟ ਕਰਕੇ, ਪ੍ਰਿੰਸੀਪਲ ਮੈਮ ਨਾਲ ਇੰਟਰੈਕਟ ਕਰਕੇ ਕੀ ਸੁਜੈਸ਼ਨਸ ਆਪਾਂ ਲੈ ਕੇ ਆ ਸਕਦੇ ਹਾਂ, ਕਿ ਕਿਵੇਂ ਅਸੀਂ ਸਟੈਡਫਾਸਟ, ਕਿਵੇਂ ਆਪਾਂ ਪੁਸ਼ ਕਰ ਸਕਦੇ ਹਾਂ ਜਿਹੜੇ ਵੀ ਇਨਫਰਾਸਟਰਕਚਰਲ ਨੀਡਸ ਹੈ, ਜੋ ਵੀ ਰਿਕੁਆਇਰਮੈਂਟਸ ਆਫ the schooling ਹੈਗੀ ਹੈ। ਸਕੂਲਿੰਗ ਦੇ ਵਿੱਚ ਬਹੁਤ ਇੰਪਰੂਵਮੈਂਟ ਹੋਈ ਹੈ, ਅਸੀਂ ਦੇਖ ਰਹੇ ਹਾਂ, ਬਟ ਇਸ ਚੀਜ਼ ਨੂੰ ਹੋਰ ਇੱਕ ਨੈਕਸਟ ਲੈਵਲ 'ਤੇ ਲੈ ਕੇ ਜਾਣ ਦੇ ਲਈ ਗਵਰਨਮੈਂਟ ਵੱਲੋਂ ਇਹ ਪੁਸ਼ ਹੈਗਾ ਕਿ ਆਫਿਸਰ ਲੈਵਲ 'ਤੇ ਜਾ ਕੇ, ਉਹ ਗਰਾਊਂਡ ਲੈਵਲ 'ਤੇ ਜਾ ਕੇ ਸਕੂਲ ਨੂੰ ਅਡੋਪਟ ਕਰਨ ਅਤੇ ਬੱਚਿਆਂ ਦੇ ਵਿੱਚ ਜੋ ਕੋਈ ਡਾਊਟਸ ਹੈ, ਜੋ ਵੀ ਉਹਨਾਂ ਦੇ ਇੱਕ ਮੈਂਟਰਸ਼ਿਪ ਪ੍ਰੋਵਾਈਡ ਹੋ ਸਕੇ, ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ ਕਿ ਉਹਨਾਂ ਨੂੰ ਇੰਸਪੀਰੇਸ਼ਨ ਮਿਲੇ ਕਿ ਉਹ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਵਰਕ ਕਰਨ ਅਤੇ ਆਪਣੇ ਬ੍ਰੇਨ ਡਰੇਨ ਜਿਹੜਾ ਹੋ ਰਿਹਾ ਉਸ ਚੀਜ਼ ਨੂੰ ਵੀ ਕੰਟਰੋਲ ਕਰਨ ਦੇ ਲਈ। ਤਾਂ ਵੇਰੀਅਸ ਐਸਪੈਕਟਸ ਨੂੰ ਕਵਰ ਕਰਦੇ ਹੋਏ, ਮਲਟੀ ਫੈਸੇਟਡ ਅਪਰੋਚ ਨੂੰ ਲੈਂਦੇ ਹੋਏ ਗਵਰਨਮੈਂਟ ਨੇ ਇਹ ਸਟੈਪ ਲਿੱਤਾ ਹੈ, ਤਾਂ ਕਿ ਇੱਕ ਉਹਨਾਂ ਨੂੰ ਮਲਟੀ ਡਾਇਮੈਂਸ਼ਨਲ ਆਊਟਲੁੱਕ ਮਿਲ ਸਕੇ ਸਕੂਲਸ ਦੇ ਵੱਲੋਂ, ਉਹਨਾਂ ਨੂੰ ਰੀਅਲ ਗਰਾਊਂਡ ਫੀਡਬੈਕ ਮਿਲ ਸਕੇ ਕਿ ਸਕੂਲ ਦੇ ਵਿੱਚ ਕੀ ਕੀ ਹੋਰ ਇੰਪਰੂਵ ਕਰਨ ਦੀ ਲੋੜ ਹੈ, directly through the administration and the personal efforts of the officers। ਤਾਂ ਇੱਕ ਸਟੈਪ ਹੈ ਜੀ।
ਸਰ, ਇਸ ਤੋਂ ਇਲਾਵਾ ਹੋਰ ਵੀ ਕਿਤੇ ਮੈਂਟੋਰਸ਼ਿਪ punjab ਵਿੱਚ ਹੁਣ ਦਿੱਤੀ ਗਈ ਹੈ ਸਰ?
ਹਰ ਇੱਕ ਆਫਿਸਰ ਨੂੰ ਇੰਡੀਵਿਜੂਅਲ ਇੱਕ ਸਕੂਲ ਐਲੋਕੇਟ ਕੀਤਾ ਹੈਗਾ, ਜਿਹਦੇ 'ਚ ਉਹ ਪਰਸਨਲ ਅਟੈਂਸ਼ਨ ਦੇਗਾ, which I think is a very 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 good step, ਜਿਹਦੇ ਨਾਲ ਕਿ ਬੰਦਾ ਓਨਰਸ਼ਿਪ ਲਏਗਾ। ਇੱਕ ਸੈਂਸ ਆਫ ਓਨਰਸ਼ਿਪ, ਇੱਕ ਸੈਂਸ ਆਫ ਬਿਲੋਂਗਿੰਗਨੈਸ the concept ਹੁੰਦਾ, ਉਹ ਚੀਜ਼ ਲੈ ਕੇ ਆ ਰਹੀ ਹੈ ਗਵਰਨਮੈਂਟ, ਤਾਂ ਕਿ ਹਰ ਇੱਕ ਗਵਰਨਮੈਂਟ ਆਫੀਸ਼ੀਅਲ ਕਿੰਨੀ ਵੀ ਪੋਜੀਸ਼ਨ 'ਤੇ ਹੈ, may it be the IAS level officers, ਜਿਨ੍ਹਾਂ ਦੇ ਵਿੱਚ ਕਿ DC level ਹੋ ਗਿਆ, SSP level ਦੇ ਆਫਿਸਰਸ ਵੀ ਹੈ ਇਸ ਲਿਸਟ ਦੇ ਵਿੱਚ। ਤਾਂ ਜਦੋਂ ਉਹ ਓਨਰਸ਼ਿਪ ਲੈਣਗੇ, ਉਹਨਾਂ ਨੂੰ ਬਿਲੋਂਗਿੰਗਨੈਸ ਆਏਗੀ ਵਿਦ ਆਲ there ਵੇਅਰਵਿਦਆਲ, ਜਿਹੜੀ ਵੀ ਉਹਨਾਂ ਦੇ ਮਾਈਟ, ਉਹਨਾਂ ਦਾ ਥਰੂ there official ਕੈਪੈਸਿਟੀਜ਼ ਹੈ, ਉਹਨਾਂ ਨੂੰ ਯੂਜ਼ ਕਰਕੇ ਆਪਣੀ ਗਵਰਨਮੈਂਟ ਸਕੂਲਸ ਨੂੰ ਇੱਕ ਨੈਕਸਟ ਲੈਵਲ 'ਤੇ ਜਾਣ ਲਈ it will be a great help ਜੀ।
ਸਰ, ਤੁਸੀਂ ਕੀ ਫੋਰਸ ਕਰਦੇ ਹੋ ਬੱਚਿਆਂ ਨੂੰ ਫਰੋਮ the very beginning ਦਾ ਆਪਣਾ ਗੋਲ ਜਿਹੜਾ ਹੈਗਾ, ਉਹਦੇ ਵਾਸਤੇ ਧਿਆਨ ਰੱਖਣਾ ਚਾਹੀਦਾ ਜੀ?
ਨਹੀਂ, ਬਿਲਕੁਲ ਜੀ, ਇੱਕ ਬੇਸ ਪ੍ਰੋਵਾਈਡ ਕਰਦਾ ਜੀ। ਜਦੋਂ ਆਪਾਂ ਛੋਟੀ ਕਲਾਸਿਸ ਦੇ ਵਿੱਚ ਹੁੰਦੇ ਹਾਂ ਤਾਂ ਇੱਕ ਬੇਸ ਪ੍ਰੋਵਾਈਡ ਕਰਦਾ। ਆਪਾਂ ਜੋ ਚੀਜ਼ ਦੇਖਦੇ ਹਾਂ, ਜਦੋਂ ਬੰਦਾ ਛੋਟਾ ਹੁੰਦਾ, ਜਦੋਂ ਬੱਚਾ ਛੋਟਾ ਹੁੰਦਾ ਤਾਂ ਉਹ ਵਿਜ਼ੂਅਲ ਏਡਸ ਨਾਲ ਸਿੱਖਦਾ, ਚੀਜ਼ਾਂ ਨੂੰ ਦੇਖ ਕੇ ਜ਼ਿਆਦਾ ਡਿਸਾਈਫਰ ਕਰਦਾ ਚੀਜ਼ਾਂ। ਤਾਂ ਜੋ ਉਹਨਾਂ ਦੇ ਅੱਗੇ ਆਪਾਂ ਲੈ ਕੇ ਆਵਾਂਗੇ, ਜੋ ਆਪਾਂ ਉਹਨਾਂ ਦੇ ਅੱਗੇ ਰੋਲ ਮਾਡਲਸ, ਜੋ ਆਪਾਂ ਸਿਚੁਏਸ਼ਨਸ ਉਹਨਾਂ ਦੇ ਅੱਗੇ ਲੈ ਕੇ ਆਵਾਂਗੇ, ਉਸ ਚੀਜ਼ ਨੂੰ ਉਹ ਗ੍ਰੈਸਪ ਕਰਕੇ ਬੈਟਰ ਲਰਨ ਕਰਦੇ ਹੈ। ਤਾਂ ਗਵਰਨਮੈਂਟ ਦਾ ਵੀ ਕੀ ਇਨੀਸ਼ੀਏਟਿਵ ਹੈ ਕਿ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਪ੍ਰਿੰਸੀਪਲ ਮੈਮ, ਆਫਿਸਰਸ ਨਾਲ ਇੰਟਰੈਕਟ ਕਰਾਉਣਗੇ। ਜਦੋਂ ਬੱਚਿਆਂ ਨੂੰ ਦਿਖੇਗਾ ਕਿ ਇਹ ਸਾਡੇ ਰੇਂਜ ਤੋਂ ਬਾਹਰ ਨਹੀਂ, ਅਸੀਂ ਵੀ ਜਾ ਸਕਦੇ ਹਾਂ, ਅਸੀਂ ਵੀ ਕੁਛ ਬਣ ਸਕਦੇ ਹਾਂ, ਫੌਜ ਦੇ ਵਿੱਚ ਵੱਡੇ ਆਫਿਸਰਸ ਬਣ ਸਕਦੇ ਹਾਂ, ਗਵਰਨਮੈਂਟ 'ਚ ਬਣ ਸਕਦੇ ਹਾਂ, ਆਪਣਾ ਸਾਥ ਦੇ ਸਕਦੇ ਹਾਂ, ਤਾਂ ਉਹ ਹੈਲਪ ਕਰਦਾ ਐਵਰੀ ਵਾਕਸ ਆਫ ਲਾਈਫ ਦੇ ਵਿੱਚ ਉਹਨਾਂ ਨੂੰ ਜਾਣ ਦੇ ਵਿੱਚ ਜੀ।
ਸਰ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ interaction with children, school children?
Me being from Punjab itself, ਮੇਰਾ ਆਪਣਾ ਇੱਕ, I can ਸੇ, ਇੱਕ ਨਿੱਜੀ ਮੇਰਾ ਬਹੁਤ ਇੰਟਰਸਟ ਹੈ ਕਿ ਮੈਂ ਆਪਣੇ ਪੰਜਾਬ ਦੇ, ਆਪਣੀ ਧਰਤੀ ਲਈ ਕੁਛ ਕਰਾਂ, ਮਿੱਟੀ ਦਾ ਕਰਜ਼ ਜਿਹਨੂੰ ਕਹਿੰਦੇ ਆ। ਤਾਂ ਇੱਕ ਆਟੋਮੈਟਿਕਲੀ ਇੱਕ ਮੇਰਾ ਸੀਗਾ ਇਹਦੇ ਵੱਲ ਫੋਕਸ ਸੀ, ਇੱਕ ਅਟੈਂਸ਼ਨ ਸੀ ਕਿ ਮੈਂ ਸਕੂਲ ਨੂੰ ਕਿਵੇਂ ਇੰਪਰੂਵ ਕਰ ਸਕਾਂ, ਆਪਣੇ ਏਰੀਆ ਦੇ, ਆਪਣੇ ਪੰਜਾਬ ਦੇ ਲਈ ਕੀ ਹੋਰ ਸਟੈਪ ਕਰ ਸਕੀਏ ਤਾਂ ਕਿ ਆਪਾਂ ਇਸ ਨੂੰ ਇੰਪਰੂਵ ਕਰੀਏ। ਤਾਂ ਉਸੀ ਸਟੈਪ ਦੇ ਵਿੱਚ ਮੇਰਾ ਵੀ ਇੰਟਰਸਟ ਸੀਗਾ ਕਿ ਮੈਂ ਆ ਕੇ ਬੱਚਿਆਂ ਨਾਲ ਇੰਟਰੈਕਟ ਕਰ ਸਕਾਂ, ਕਿ ਇਹਨਾਂ ਨੂੰ ਐਟਲੀਸਟ ਰਾਈਟ ਡਾਇਰੈਕਸ਼ਨ ਦਿੱਤੀ ਜਾ ਸਕੇ, ਇਹਨਾਂ ਨੂੰ ਪਤਾ ਹੋਵੇ ਕਿ ਆਪਾਂ ਕਿਸ ਚੀਜ਼ ਵੱਲ ਨੂੰ ਫੋਕਸ ਕਰਨਾ ਅਤੇ ਕਿਹੜੀ ਚੀਜ਼ ਨੂੰ ਅਵੋਇਡ ਕਰਨਾ ਜੀ।
ਸਰ, ਜਿਸ ਤਰ੍ਹਾਂ ਤੁਸੀਂ ਅੱਜ ਇੱਥੇ ਸਕੂਲ 'ਚ ਆਏ ਹੋ, ਇਸ ਤੋਂ ਪਹਿਲਾਂ ਕਿਸੇ ਹੋਰ ਸਕੂਲ ਦੇ ਵਿੱਚ ਵੀ ਲੈਕਚਰ ਦੇਣ ਗਏ ਹੋ ਸਰ?
ਦੇਖੋ, ਹੋਰ ਸਕੂਲ ਦੇ ਵਿੱਚ ਵੈਸੇ ਤਾਂ ਗਿਆ, ਬਟ ਇਹ ਜਿਹੜੀ ਅਪਰੋਚ ਹੈ, ਫਸਟ ਟਾਈਮ ਮੈਂਟਰਸ਼ਿਪ ਪ੍ਰੋਗਰਾਮ ਜਿਹੜਾ ਹੈ ਸ਼ੁਰੂ ਹੋਇਆ, ਉਹਦੇ ਤਹਿਤ ਇਹੀ ਸਕੂਲ ਜਿਹੜਾ ਮੈਨੂੰ ਐਲੋਕੇਟ ਹੋਇਆ ਗਵਰਨਮੈਂਟ ਵੱਲੋਂ ਜੀ।
ਸਰ, ਜਿਹੜਾ ਬੱਚਿਆਂ ਦਾ ਅੱਜ ਦਾ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਡਿਸਪਲਿਨ ਹੈਗਾ ਜੀ?
ਨਾਲ I would say ਸਾਰੇ ਬੈਠੇ ਰਹੇ, ਮਤਲਬ ਐਵਰੀਵਨ, ਧੁੱਪ ਹੈਗੀ ਇੱਥੇ ਅਤੇ ਬੱਚੇ ਬੈਠੇ ਪ੍ਰੋਪਰਲੀ, ਕੋਈ ਹਿਲਜੁਲ ਨਹੀਂ, ਕੋਈ ਗੱਲਾਂ ਬਾਤਾਂ ਨਹੀਂ, ਸਾਰਿਆਂ ਨੇ ਬੜੇ ਧਿਆਨ ਨਾਲ ਸੁਣਿਆ। ਅਤੇ ਇਹ ਸ਼ੋਅ ਕਰਦਾ ਕਿ ਆਪਣੇ ਪੰਜਾਬ ਦੇ ਬੱਚਿਆਂ 'ਚ ਕਿੰਨੀ ਡੈਡੀਕੇਸ਼ਨ ਹੈ, ਕਿੰਨੇ ਰਿਜ਼ੋਲਵ ਹੈ, ਕਿੰਨਾ ਰੈਜ਼ੀਲੀਅੰਸ ਹੈ, ਬਟ ਇਹਨਾਂ ਨੂੰ ਤਰਾਸ਼ਨਾ ਸਾਡੀ ਜ਼ਿੰਮੇਵਾਰੀ ਹੈ ਜੀ।
ਡਿਸਪਲਿਨ ਦੇ ਵਿੱਚ ਸਰ, ਡਿਸਪਲਿਨ
ਦੇ ਵਿੱਚ ਕਿ ਜੀ ਉਹ ਪੁੱਛਣਗੇ ਜੀ ਆਹ ਖਿੜਕੀ ਤੇ ਖੜ੍ਹ ਕੇ ਛਾਲ ਮਾਰਦੇ, ਐਦਾਂ ਦੀ ਇੰਟਰਵਿਊ ਨਹੀਂ ਹੁੰਦੀ ਯੂਪੀਐਸਸੀ ਦੀ। ਇੰਟੈਲੈਕਚੁਅਲ ਇੰਟਰਵਿਊ ਹੁੰਦੀ ਹੈ। ਤੁਹਾਡੇ ਜਿਹੜਾ ਤੁਸੀਂ ਬਾਇਓਡਾਟਾ ਕੈਪ ਹੁੰਦਾ, ਐਪਲੀਕੇਸ਼ਨ ਫਾਰਮ ਹੁੰਦਾ, ਜੋ ਵੀ ਉਹਦੇ 'ਤੇ ਤੁਸੀਂ ਆਪਣਾ ਬਾਇਓਡਾਟਾ ਭਰਿਆ ਹੁੰਦਾ ਹੈ, ਉਹਨਾਂ ਦੇ ਵਿੱਚੋਂ ਹੀ ਕੁਐਸਚਨ ਪੁੱਛਦੇ ਆ ਕਿ ਜਦੋਂ ਤੁਸੀਂ ਆਪਣੇ ਬਾਰੇ ਕੌਨਫੀਡੈਂਟ ਹੋ, ਟੈਸਟ ਆਫ ਨੌਲੇਜ ਨਹੀਂ ਹੈ ਇੰਟਰਵਿਊ। ਤੁਸੀਂ ਨੌਲੇਜ ਦਾ ਟੈਸਟ ਆਲਰੇਡੀ ਪਾਸ ਕਰ ਚੁੱਕੇ ਹੋ ਪ੍ਰੀਲਿਮਸ, ਮੇਨਸ ਦੇ ਵਿੱਚ। ਇੰਟਰਵਿਊ ਇੱਕ ਐਸੀ ਸਟੇਜ ਹੈ ਜਿੱਥੇ ਤੁਸੀਂ ਆਪਣਾ ਕੌਨਫੀਡੈਂਸ, ਜਿਹੜਾ ਆਪਣਾ ਐਟੀਟਿਊਡ ਜੋ ਤੁਸੀਂ ਕੈਰੀ ਕਰਦੇ ਹੋ, ਉਹ ਐਕਸਪ੍ਰੈਸ ਕਰਦੇ ਹੋ। ਤਾਂ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਕਿ ਆਪਣਾ ਇੱਕ ਐਟੀਟਿਊਡ ਮੇਨਟੇਨ ਕਰਕੇ ਰੱਖੋ, ਜਿਹੜੀ ਡਰੈਸਿੰਗ ਤੁਸੀਂ ਕਰਦੇ ਹੋ, ਆਪਣੇ ਆਪ ਦੇ ਵਿੱਚ ਜਦੋਂ ਕੌਨਫੀਡੈਂਸ ਹੋਏਗਾ, ਤੁਸੀਂ ਇੰਪਰੂਵ ਕਰੋਗੇ।
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ, ਸਾਡੇ ਐਜੂਕੇਸ਼ਨ ਮਿਨਿਸਟਰ ਜਿਨ੍ਹਾਂ ਨੇ ਇਹ ਚੀਜ਼ ਸੋਚੀ, ਕਿਉਂਕਿ ਸਰ ਇਹ ਸਾਡੇ ਬੱਚਿਆਂ ਲਈ ਇੱਕ ਆਈਡੀਅਲ, ਇੱਕ ਰੋਲ ਮਾਡਲ ਬਣਨਗੇ। ਮਤਲਬ ਕੋਈ ਪਤਾ ਨਹੀਂ ਬੱਚੇ ਨੂੰ ਕਿਸ ਉਮਰ 'ਚ ਕਿਹੜੀ ਚੀਜ਼ ਇਹੋ ਜਿਹੀ ਕਲਿੱਕ ਕਰ ਜਾਏ ਅਤੇ ਕੋਈ ਪਰਸਨੈਲਿਟੀ ਉਹਨੂੰ ਇੰਨੀ ਇੰਪ੍ਰੈਸ ਕਰ ਜਾਂਦੀ ਹੈ ਕਿ ਉਹਦਾ ਰੋਲ ਮਾਡਲ ਬਣ ਜਾਂਦਾ ਕੋਈ ਉਹਦਾ ਲਾਈਫ ਦਾ ਮਕਸਦ ਬਣ ਜਾਂਦਾ ਕਿ ਮੈਂ ਵੀ ਇੱਥੇ ਤੱਕ ਪਹੁੰਚਣਾ, ਮੈਂ ਵੀ ਇਹ ਪੋਜੀਸ਼ਨ ਹਾਸਿਲ ਕਰਨੀ ਹੈ। ਅਤੇ ਜਿਹਨੇ ਵਧੀਆ ਤਰੀਕੇ ਨਾਲ ਸਰ ਨੇ ਅੱਜ ਇੰਟਰੈਕਟ ਕੀਤਾ ਬੱਚਿਆਂ ਦੇ ਨਾਲ, ਉਹਨਾਂ ਦੇ ਲੈਵਲ 'ਤੇ ਆ ਕੇ ਅਤੇ ਉਹਨਾਂ ਦੇ ਕਈ ਸਵਾਲਾਂ ਦੇ ਜਵਾਬ ਵੀ ਦਿੱਤੇ, ਉਹਨਾਂ ਦੀ ਕੁਐਰੀਜ਼, ਅਤੇ ਬੱਚਿਆਂ ਨੂੰ ਇਹ ਵਾਕਈ ਇੰਪ੍ਰੈਸ ਕਰੇਗੀ ਚੀਜ਼।
ਮੈਡਮ, ਕੀ ਅੱਗੇ ਨੂੰ ਵੀ ਜਿਸ ਤਰ੍ਹਾਂ ਸਾਲ ਆਈ ਹੈ, ਇਸ ਤਰ੍ਹਾਂ ਹੋਰ ਵੱਡੀਆਂ ਵੱਡੀਆਂ ਪਰਸਨੈਲਿਟੀਆਂ ਤੁਸੀਂ ਸਕੂਲ ਦੇ ਵਿੱਚ ਆਉਣ ਵਾਸਤੇ ਆਮੰਤਰਿਤ ਕਰੋਗੇ ਜੀ?
ਹਾਂਜੀ, ਆਉਣਗੇ ਜੀ। ਸਾਡੇ ਵੱਲੋਂ ਤਾਂ ਮੋਸਟ ਇਨਵਾਈਟਿਡ ਸਰ, ਕਿਉਂਕਿ ਇਹੋ ਜਿਹੀ ਪਰਸਨੈਲਿਟੀਜ਼ ਜੇ ਇਹ ਮੰਚ 'ਤੇ ਬੱਚਿਆਂ ਦੇ ਨਾਲ ਰੂਬਰੂ ਹੋਣਗੀਆਂ, ਇਹ ਬੱਚਿਆਂ ਨੂੰ ਬਹੁਤ ਅੱਗੇ ਵਧਣ ਲਈ ਇੰਸਪਾਇਰ ਕਰਨਗੀਆਂ।